ਜਿਵੇਂ ਭਗਤ ਕਬੀਰ ਜੀ ਕਿਰਪਾ ਕਰਦੇ ਨੇ ਨਾ, ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨ ਕੋਏ, ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਹੁਣ ਇਹ ਦ੍ਰਿਸ਼ਟਾਂਤ ਮੈਂ ਆਪ ਸਰਬੱਤ ਸੰਗਤਾਂ ਨੂੰ ਦ੍ਰਿਸ਼ਟਾਂਤ ਦੇ ਰਾਹੀਂ ਦੱਸਣ ਦਾ ਯਤਨ ਕਰਾਂ। ਕਹਿੰਦੇ ਇੱਕ ਵਾਰ ਕੀ ਹੋਇਆ ਨਾ, ਪਤੰਗਿਆਂ ਦੀ ਇੱਕ ਬਹੁਤ ਵੱਡੀ ਕਲੋਨੀ ਬਣੀ ਹੋਈ। ਕਲੋਨੀ ਕਿਸੇ ਸੁਰਾਖ ਦੇ ਵਿੱਚ ਅੰਦਰੋਂ ਖੱਡ ਜੀ ਬਣੀ ਹੋਈ, ਉਸ ਦੇ ਵਿੱਚ ਪਤੰਗੇ ਬੈਠੇ ਨੇ ਬਹੁਤ ਸਾਰੇ। ਕਹਿੰਦੇ ਇੱਕ ਟਿੱਡੀ ਭਟਕਦੀ ਭਟਕਦੀ ਟਿੱਡੀ ਭਟਕਦੀ ਭਟਕਦੀ ਉਸ ਸੁਰਾਖ 'ਚ ਚਲੀ ਗਈ। ਜਦੋਂ ਦੇਖਿਆ ਅੰਦਰ ਪਤੰਗੇ ਹੀ ਪਤੰਗੇ ਬੈਠੇ ਨੇ, ਪਤੰਗੇ ਹੀ ਪਤੰਗੇ ਨੇ ਅੰਦਰ। ਟਿੱਡੀ ਪਤੰਗਿਆਂ ਕੋਲ ਗਈ ਤੇ ਪਤੰਗੇ ਕਹਿੰਦੇ, ਹਾਂ ਬਈ ਕੌਣ ਹੈ ਤੂੰ, ਕਿੱਧਰ? ਟਿੱਡੀ ਦੇ ਮਨ 'ਚ ਆਇਆ ਵੀ ਇਹ ਸਾਰੇ ਪਤੰਗੇ ਨੇ, ਕਿਉਂ ਮੈਂ ਇਹਨਾਂ ਨਾਲ ਨਾ ਰਲ ਜਾਵਾਂ, ਮੈਂ ਇਕੱਲੀ ਹਾਂ। ਕਹਿਣ ਲੱਗੀ, ਮੈਂ ਆ ਜੀ ਟਿੱਡੀ ਤੇ ਮੈਂ ਰਲਣਾ ਤੁਹਾਡੇ ਨਾਲ, ਮੈਨੂੰ ਵੀ ਪਤੰਗਾ ਬਣਾ ਲਓ, ਮੇਰੇ ਤੇ ਕਿਰਪਾ ਕਰੋ, ਮੈਨੂੰ ਵੀ ਪਤੰਗਾ ਬਣਾ ਲਓ, ਨਾਲ ਰਲਾ ਲਓ। ਉਹ ਕਹਿਣ ਲੱਗੇ, ਨਾ ਇੱਦਾਂ ਨਹੀਂ ਹੋ ਸਕਦਾ, ਜੇ ਤੂੰ ਟਿੱਡੀ ਐ ਤਾਂ ਟਿੱਡੀ ਰਹਿਣਾ ਹੈ, ਤੂੰ ਪਤੰਗਾ ਨਹੀਂ ਬਣ ਸਕਦੀ, ਨਹੀਂ ਪਤੰਗਾ ਬਣ ਸਕਦੀ, ਪਤੰਗਾ ਹੋਣਾ ਆਸਾਨ ਨਹੀਂ ਹੈ, ਤੂੰ ਨਹੀਂ ਪਤੰਗਾ ਬਣ ਸਕਦੀ। ਟਿੱਡੀ ਖਹਿੜੇ ਪੈ ਗਈ, ਕਹਿਣ ਲੱਗੀ, ਨਹੀਂ ਨਹੀਂ ਮੈਂ ਤਾਂ ਪਤੰਗਾ ਬਣਨਾ ਹੀ ਬਣਨਾ ਹੈ, ਮੈਨੂੰ ਬਣਾਓ ਪਤੰਗਾ, ਬਣਾਓ ਮੈਨੂੰ ਪਤੰਗਾ ਤੁਸੀਂ। ਜਦੋਂ ਖਹਿੜੇ ਪੈ ਗਈ ਨਾ, ਫਿਰ ਪਤੰਗਿਆਂ ਨੇ ਆਪਸ ਦੇ ਵਿੱਚ ਮਸ਼ਵਰਾ ਕੀਤਾ, ਕਹਿਣ ਲੱਗੇ ਚਲੋ ਜੇ ਬਹੁਤੀ ਜ਼ਿੱਦ ਕਰਦੀ ਹੈ ਨਾ ਤਾਂ ਫਿਰ ਤੇਰੀ ਭਾਈ ਅਸੀਂ ਪ੍ਰੀਖਿਆ ਲੈ ਲਈਏ। ਟਿੱਡੀ ਨੂੰ ਕਹਿੰਦੇ। ਟਿੱਡੀ ਕਹਿੰਦੀ, ਲਓ ਜਿਹੜੀ ਪ੍ਰੀਖਿਆ ਲੈਣੀ ਹੈ, ਮੈਂ ਪਾਸ ਹੂੰ ਪ੍ਰੀਖਿਆ ਦੇ ਵਿੱਚੋਂ। ਕਹਿੰਦੇ ਦੇਖ ਲੈ ਭਾਈ, ਜੇ ਫੇਲ ਹੋ ਗਈ ਮੁੜ ਕੇ ਨਾ ਸਾਨੂੰ ਕਹੀਂ ਤੂੰ, ਫਿਰ ਅਸੀਂ ਨਾਲ ਨਹੀਂ ਰਲਾਉਣਾ ਤੈਨੂੰ। ਟਿੱਡੀ ਕਹਿਣ ਲੱਗੀ, ਬੇਸ਼ੱਕ ਨਾਲ ਨਾ ਰਲਾਇਓ, ਲਓ ਪ੍ਰੀਖਿਆ ਮੇਰੀ। ਜਿਹੜਾ ਸਭ ਤੋਂ ਸਿਆਣਾ ਪਤੰਗਾ ਸੀ ਅੱਗੇ ਹੋਇਆ, ਕਹਿਣ ਲੱਗਿਆ ਇੱਕ ਕੰਮ ਕਰ ਫਿਰ, ਜਾ ਤੂੰ ਖੁੱਡ ਦੇ ਵਿੱਚੋਂ ਬਾਹਰ ਨਿਕਲ ਕੇ ਦੇਖ, ਬਾਹਰ ਨਿਕਲ ਕੇ ਦੇਖ ਵੀ ਕਿਤੇ ਕੋਈ ਦੀਵਾ ਬਲਦਾ ਹੈ।
ਟਿੱਡੀ ਬਾਹਰ ਨਿਕਲੀ, ਛਾਲਾਂ ਮਾਰਦੀ ਜਾਂਦੀ ਉੱਚੇ ਤੋਂ ਉੱਚੇ ਥਾਂ ਤੇ ਪਹੁੰਚ ਗਈ। ਦੇਖਦੀ ਹੈ ਵੀ ਬਾਕੀ ਤਾਂ ਚਾਰੇ ਪਾਸੇ ਘੁੱਪ ਹਨੇਰਾ ਨਜ਼ਰ ਆਉਂਦਾ, ਇੱਕ ਕਿਸੇ ਘਰ ਦੇ ਵਿੱਚ ਨਾ ਦੀਵਾ ਜਲ ਰਿਹਾ। ਟਿੱਡੀ ਨੇ ਦੇਖਿਆ, ਦੇਖ ਕੇ ਤੇ ਵਾਪਸ ਆਈ, ਛਾਲਾਂ ਮਾਰਦੀ ਮਾਰਦੀ ਜਿਹੜੀ ਪਤੰਗਿਆਂ ਦੀ ਕਲੋਨੀ ਸੀ ਉਸ ਦੇ ਵਿੱਚ ਵੜ ਗਈ। ਫੇਰ ਆ ਕੇ ਕਹਿਣ ਲੱਗੀ, ਮੈਂ ਦੇਖ ਆਈ ਹਾਂ, ਇੱਕ ਦੀਵਾ ਜਲਦਾ ਹੈ, ਜਲ ਰਿਹਾ। ਉਹ ਕਹਿੰਦੇ ਅਸੀਂ ਤੈਨੂੰ ਨਾਲ ਨਹੀਂ ਰਲਾ ਸਕਦੇ। ਟਿੱਡੀ ਕਹਿੰਦੀ ਕਿਉਂ? ਕਹਿੰਦੇ ਇਹ ਪਤੰਗਿਆਂ ਦਾ ਗੁਣ ਹੈ ਵੀ ਪਤੰਗਾ ਜਿਹੜਾ ਹੋਇਆ ਨਾ, ਜਿਹਦੇ ਅੰਦਰ ਪਤੰਗਾ ਹੋਣ ਦਾ ਥੋੜ੍ਹਾ ਜਿਹਾ ਵੀ ਗੁਣ ਹੈ, ਉਹ ਦੀਵਾ ਦੇਖ ਕੇ ਮੁੜਦਾ ਨਹੀਂ ਹੈ। ਆਖੋ ਸਤਨਾਮ ਸ਼ੇਰੇ। ਦੱਸਣ ਨਹੀਂ ਆਉਂਦਾ ਦੀਵਾ ਦੇਖ ਕੇ ਵੀ ਦੀਵਾ ਜਲ ਰਿਹਾ। ਪਤੰਗੇ ਦਾ ਇਹ ਗੁਣ ਹੈ ਵੀ ਉਹ ਸ਼ਮਾ ਦੇ ਉੱਤੇ ਸੜ ਮੱਚਦਾ। ਫਿਰ ਤੂੰ ਦੱਸਣ ਆ ਗਈ, ਤੇਰੇ 'ਚ ਗੁਣ ਨਹੀਂ, ਤੂੰ ਸਾਡੇ 'ਚ ਨਹੀਂ ਰਲ ਸਕਦੀ। ਆਖੋ ਸਤਨਾਮ ਸ਼ੇਰੇ। ਉਹ ਗਲਤੀ ਪਤਾ ਭਾਈ ਕੀ ਹੋ ਗਈ ਹੁਣ, ਵੀ ਮੇਰੇ ਵਰਗੇ ਦਾਅਵਾ ਕਰਨ ਵਾਲੇ ਬਹੁਤ ਨੇ ਵੀ ਅਸੀਂ ਸਿੱਖ ਹਾਂ, ਵੇਸ਼ਭੂਸ਼ਾ ਉਹੋ ਜਿਹੀ ਬਣਾਉਂਦੇ ਹੁੰਦੇ ਤਾਂ ਰੰਗ ਬਰੰਗੇ ਹੀ ਨੇ, ਵੇਸ਼ਭੂਸ਼ਾ ਉਹੋ ਜਿਹੀ ਬਣਾਉਂਦੇ, ਸਿਰ ਤੇ ਦਮਾਲਾ ਸਜਾਉਣਗੇ, ਪੱਗ ਬੰਨਣਗੇ, ਵੇਸ਼ਭੂਸ਼ਾ ਉਹੋ ਜਿਹੀ ਬਣਾਉਂਦੇ ਵੀ ਅਸੀਂ ਦੇਖਣ ਤੋਂ, ਸਿਰ ਤੋਂ, ਚੋਲੇ ਤੋਂ, ਉੱਤੋਂ ਦੀ ਪਹਿਨੀ ਹੋਈ ਕਿਰਪਾਨ ਤੋਂ ਸਿੱਖ ਲੱਗੀਏ। ਪਤੰਗਿਆਂ ਦੇ ਚ ਰਲਣ ਦਾ ਯਤਨ ਕਰਦੇ, ਪਰ ਪਤਾ ਉਦੋਂ ਹੀ ਲੱਗ ਜਾਂਦਾ ਜਦੋਂ ਕਿਤੇ ਸ਼ਮਾਂ ਬਲ ਪੈਂਦੀ ਹੈ ਨਾ, ਜਦੋਂ ਟੇਢੇ ਮੇਢੇ ਬਿਆਨ ਦਾਗਣ ਲੱਗ ਜਾਣ, ਉਦੋਂ ਪਤਾ ਲੱਗ ਜਾਂਦਾ ਵੀ ਕਿਹੜੀਆਂ ਟਿੱਡੀਆਂ ਨੇ ਤੇ ਕਿਹੜੇ ਪਤੰਗੇ ਨੇ। ਆਖੋ ਸਤਨਾਮ ਸ਼ੇਰੇ। ਜਿਹੜੇ ਪਤੰਗੇ ਹੁੰਦੇ ਭਾਈ ਸਮਾਂ ਤੇ ਸੜ ਬਲਦੇ ਨੇ, ਉਹ ਸੜ ਜਾਂਦੇ ਨੇ ਸ਼ਮਾਂ ਦੇ ਉੱਤੇ। ਟਿੱਡੀਆਂ ਨੇ ਉਹੀ ਕੰਮ ਕਰਨਾ ਹੁੰਦਾ ਜਿਹੜਾ ਕਰਨਾ ਉਹਨਾਂ ਨੇ, ਕਦੇ ਪਤੰਗਿਆਂ 'ਚ ਰਲ ਨਹੀਂ ਸਕਦੀਆਂ। ਮੇਰੇ ਵਰਗੇ ਬਥੇਰੇ ਤੁਰੇ ਫਿਰਦੇ ਟਿੱਡੀਆਂ ਦਾ ਰੂਪ ਧਾਰਨ ਕਰਕੇ। ਗੁਰੂ ਕਿਰਪਾ ਕਰੇ, ਮਨ ਹਿਰਦੇ ਦੇ ਵਿੱਚ ਗੁਰੂ ਦੀ ਬਾਣੀ ਵਸੇ ਤੇ ਗੁਰਸਿੱਖ ਬਣਨ ਦਾ ਸੁਭਾਗ ਪ੍ਰਾਪਤ ਹੋਵੇ ਸਾਰਿਆਂ ਨੂੰ, ਤੇ ਸਮਝਣ ਦਾ ਜਿਹੜਾ ਸੁਭਾਗ ਪ੍ਰਾਪਤ ਹੋਵੇ ਵੀ ਅਸੀਂ ਹਾਂ ਕੀ ਅਸਲ ਦੇ ਵਿੱਚ। ਰਹੋ ਵਿਚਾਰ ਇਹਨਾਂ ਨੂੰ ਇੱਕ।